ਲੋਕਾਂ ਦੇ ਘਰਾਂ ਦੇ ਵਿੱਚ ਝਾੜੂ ਪੋਚਾ ਕਰਨ ਵਾਲੀ ਇੱਕ ਔਰਤ ਦੀ ਤਕਰੀਬਨ 3 ਕਰੋੜ ਰੁਪਏ ਦੀ ਲਾਟਰੀ ਲੱਗੀ ਹੈ, ਉਹ ਵੀ ਪੰਜਾਬ ਦੇ ਵਿੱਚ। ਇਹ ਖਬਰ ਜੋ ਹੈ ਬਹੁਤਿਆਂ ਨੂੰ ਖੁਸ਼ ਕਰੇਗੀ। ਜਿਹੜੇ ਗਰੀਬਾਂ ਦੀ ਗਰੀਬੀ ਨੂੰ ਸਮਝਦੇ ਨੇ, ਉਹ ਇਸ ਖਬਰ ਨੂੰ ਸੁਣ ਕੇ ਕਹਿਣਗੇ ਕਿ ਚਲੋ ਕਿਸੇ ਦਾ ਭਲਾ ਤਾਂ ਹੋਇਆ। ਪੂਰੀ ਖਬਰ ਦੱਸਦੇ ਹਾਂ, ਇਹ ਔਰਤ ਕਿੱਥੋਂ ਦੀ ਹੈ ਅਤੇ ਇਸਨੇ ਕਿਵੇਂ ਟੌਪਸ ਵੇਚ ਕੇ, ਮਾਫ ਕਰਨਾ, ਟੌਪਸ ਨੂੰ ਗਿਰਵੀ ਰੱਖ ਕੇ ਜਿਹੜੀ ਇਹ ਲਾਟਰੀ ਖਰੀਦੀ ਹੈ। ਇਹ ਸਾਰਾ ਕੁਝ ਜਾਣ ਕੇ ਜਾਇਓ ਤੇ ਕਿਵੇਂ ਕਿਸਮਤ ਚਮਕੀ ਹੈ ਇਹ ਵੀ ਜਾਣ ਕੇ ਜਾਇਓ, ਕਿੱਥੋਂ ਚਮਕੀ ਹੈ ਇਹ ਵੀ ਦੱਸਾਂਗੇ। ਜੀ ਹਾਂ, ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ NATION POST ਤੇ ਮੈਂ ਹਾਂ ਤੁਹਾਡੇ ਨਾਲ ਪ੍ਰਿਆ। ਇੱਕ ਮਹਿਲਾ ਦੀ 3 ਕਰੋੜ ਰੁਪਏ ਦੀ ਲਾਟਰੀ ਲੱਗੀ ਹੈ ਲੁਧਿਆਣਾ ਦੇ ਵਿੱਚ। ਜੀ ਹਾਂ, ਲੁਧਿਆਣਾ ਦੀ ਇੱਕ ਔਰਤ ਜੋ ਘਰਾਂ ਦੇ ਵਿੱਚ ਜੋ ਹੈ ਉਹ ਕੰਮ ਕਰਦੀ ਹੈ। ਉਸਨੇ ਦੱਸਿਆ ਕਿ ਉਹ ਸਾਈਕਲ ਤੇ ਜਾਂਦੀ ਹੈ, ਲੋਕਾਂ ਦੇ ਘਰਾਂ ਦੇ ਵਿੱਚ ਕੰਮ ਕਰਦੀ ਹੈ ਅਤੇ ਉਸ ਦੀ ਬੇਟੀ ਦਾ ਜਨਮ ਦਿਨ ਸੀ। ਇਹ ਮਾਵਾਂ ਧੀਆਂ ਹੀ ਸਿਰਫ ਘਰ ਦੇ ਵਿੱਚ ਨੇ ਅਤੇ ਇਹ ਪਹਿਲਾਂ ਇਹਨਾਂ ਦਾ ਇੱਕ ਬੇਟਾ ਸੀ, ਉਸ ਦੀ ਮੌਤ ਹੋ ਚੁੱਕੀ ਸੀ ਅਤੇ ਇਹ ਮਾਵਾਂ ਧੀਆਂ ਘਰ ਦੇ ਵਿੱਚ ਰਹਿ ਰਹੀਆਂ ਸੀ ਅਤੇ ਬੇਟੀ ਦਾ ਜਨਮ ਦਿਨ ਸੀ। ਮਾਂ ਨੇ ਕਿਹਾ ਕਿ ਮੈਂ ਤੋਹਫੇ ਵਜੋਂ ਜੋ ਹੈ ਇਸ ਨੂੰ ਇੱਕ ਲਾਟਰੀ ਖਰੀਦ ਕੇ ਦੇਣਾ ਚਾਹੁੰਦੀ ਹਾਂ, ਕਿਉਂਕਿ ਉਸ ਦਾ ਬਹੁਤ ਸਮੇਂ ਤੋਂ ਮਨ ਸੀ ਕਿ ਮੈਂ ਲਾਟਰੀ ਖਰੀਦਾਂ, ਪਰ ਪੈਸੇ ਦੀ ਕਮੀ ਦੇ ਕਰਕੇ ਉਹ ਲਾਟਰੀ ਨਹੀਂ ਖਰੀਦ ਰਹੀ ਸੀ। ਸੋ ਬੇਟੀ ਦਾ ਜਨਮ ਦਿਨ ਸੀ ਤੇ ਉਸਨੇ ਆਪਣੇ ਟੌਪਸ ਨੂੰ ਗਿਰਵੀ ਰੱਖਿਆ ਅਤੇ ਉਸਦੇ ਮਨ ਦੇ ਵਿੱਚ ਆਇਆ ਕਿ ਮੈਨੂੰ ਲਾਟਰੀ ਖਰੀਦ ਕੇ ਆਪਣੀ ਬੇਟੀ ਨੂੰ ਜਨਮ ਦਿਨ ਵਾਲੇ ਦਿਨ ਦੇਣੀ ਚਾਹੀਦੀ ਹੈ। ਸੋ ਉਸਨੇ ਛੋਟੀ ਲੋਹੜੀ ਦਾ ਚਾਰ ਟਿਕਟਾਂ ਖਰੀਦੀਆਂ 2000 ਰੁਪਏ ਦੀਆਂ। ਆਪਣੇ ਟੌਪਸ ਨੂੰ ਗਿਰਵੀ ਰੱਖਣ ਤੋਂ ਬਾਅਦ 2000 ਦੀਆਂ ਚਾਰ ਲਾਟਰੀ ਦੀਆਂ ਟਿਕਟਾਂ ਖਰੀਦੀਆਂ ਉਹਨੇ 5-500 ਵਾਲੀਆਂ। ਉਸ ਤੋਂ ਬਾਅਦ ਉਸਦੀ ਜਿਹੜੀ ਇਹ ਲਾਟਰੀ ਹੈ ਉਹ 3 ਕਰੋੜ ਰੁਪਏ ਦੀ ਲੱਗ ਗਈ ਹੈ। ਔਰਤ ਬਹੁਤ ਖੁਸ਼ ਹੈ ਅਤੇ ਉਸਨੇ ਦੱਸਿਆ ਕਿ ਹੁਣ ਉਹ ਆਪਣੀ ਬੇਟੀ ਦੇ ਸਾਰੇ ਸੁਪਨਿਆਂ ਨੂੰ ਪੂਰਾ ਕਰੇਗੀ। ਕੀ ਕੁਝ ਉਸਨੇ ਇਸ ਮੌਕੇ ਤੇ ਕਿਹਾ ਹੈ, ਕਿਵੇਂ ਉਸਨੇ ਦੱਸਿਆ ਕਿ ਉਸਦਾ ਇੱਕ ਸੁਪਨਾ ਜਿਹੜਾ ਹੈ ਪੂਰਾ ਹੋ ਗਿਆ ਹੈ, ਕਿਵੇਂ ਲਾਟਰੀ ਲੱਗੀ ਹੈ, ਸਾਰੀ ਜਾਣਕਾਰੀ ਇਸ ਮਹਿਲਾ ਨੇ ਦਿੱਤੀ ਹੈ। ਸੁਣ ਕੇ ਸ਼ੇਅਰ ਜ਼ਰੂਰ ਕਰਿਓ, ਕਿਉਂਕਿ ਕਿਸਮਤ ਜਿਹੜੀ ਹੈ ਉਹ ਕਦੋਂ ਚਮਕ ਜਾਵੇ ਕੁਝ ਵੀ ਨਹੀਂ ਪਤਾ ਹੈ। ਸੋ ਇਸ ਔਰਤ ਦੀ ਕਿਸਮਤ ਚਮਕੀ ਹੈ।
ਇਹਨਾਂ ਦੀ ਲੱਕੀ ਦੁਕਾਨ ਜੋ ਸਾਨੂੰ ਖਿੱਚ ਲਿਆਈ। ਅਸੀਂ ਕਿਤੇ ਲਾਟਰੀ ਪਾਈ ਨਹੀਂ ਸੀਗੀ, ਬਸ ਪਹਿਲੀ ਵਾਰ ਲਾਟਰੀ ਪਾਈ ਮੈਂ ਆਪਦੀ ਧੀ ਦੇ ਜਨਮ ਦਿਨ ਤੇ।
ਕਿੱਥੇ ਰਹਿੰਦੇ ਹੋ?
ਅਸੀਂ ਬੰਸੀਪੁਰਾ ਰਹਿੰਦੇ ਹਾਂ, ਪਿੰਡ ਬੰਸੀਪੁਰਾ ਸਾਡਾ।
ਇਹ ਪਹਿਲੀ ਵਾਰੀ ਪਾਈ, ਪਹਿਲਾਂ ਵੀ ਪਾਉਂਦੇ ਰਹੇ ਹੋ?
ਲਾਟਰੀ ਪਹਿਲੀ ਵਾਰੀ ਪਾਈ ਕਿ?
ਹਾਂਜੀ, ਪਹਿਲੀ ਵਾਰ ਪਾਈ ਅਸੀਂ।
ਇਹ ਕੰਮ ਕੀ ਕਰਦੇ?
ਕੰਮ ਮੈਂ ਘਰਾਂ 'ਚ ਕੰਮ ਕਰਦੀ ਹਾਂ, ਕਿਸੇ ਦੇ ਘਰ ਦੇ ਵਿੱਚ ਕਰਦੀ ਹਾਂ ਵੀ ਮੈਂ ਆਪਦੀ ਬੇਟੀ ਦੀ ਫੀਸ ਭਰਦੀ ਹਾਂ ਸਕੂਲ ਦੀ।
ਕਿੰਨੀ ਕੁ ਖੁਸ਼ੀ ਹੋ ਰਹੀ ਹੈ ਜੀ?
ਖੁਸ਼ੀ ਬਹੁਤ ਖੁਸ਼ੀ ਆ ਵੀ ਮੇਰੀ ਬੇਟੀ ਮੇਰੇ ਲਈ ਲੱਕੀ ਨਿਕਲੀ ਆ ਤੇ ਬਹੁਤ ਜ਼ਿਆਦਾ ਖੁਸ਼ੀ ਹੋ ਰਹੀ ਆ ਵੀ ਮੈਂ ਆਪਦੀ ਬੇਟੀ ਦੀ ਚੰਗੀ ਮਾਂ ਬਣ ਸਕੀ ਆ, ਪਿਓ ਬਣ ਸਕੀ ਆ, ਸਭ ਕੁਝ ਬਣ ਸਕੀ ਆ।
ਇੰਨਾ ਵੱਡਾ ਇਨਾਮ।
ਤੇ ਨਹੀਂ, ਮੈਂ ਹਰ ਵਕਤ ਇਹ ਸੋਚਦੀ ਸੀ ਮੇਰੀ ਬੇਟੀ ਦੀ ਪੜ੍ਹਾਈ ਤਾਂ ਪੂਰੀ ਹੋ ਜੂਗੀ, ਉਹਦਾ ਜਾਂ ਅਗਾਂਹ ਜਿਹੜਾ ਸੁਪਨਾ ਉਹ ਮੈਂ ਕਿਵੇਂ ਪੂਰਾ ਕਰੂੰਗੀ। ਹਰ ਵਕਤ ਮੈਨੂੰ ਇਹੀ ਹੁੰਦਾ ਰਹਿੰਦਾ।
ਪਰਿਵਾਰ ਵਿੱਚ ਹੋਰ ਕੌਣ ਕੌਣ ਹੈ ਤੁਹਾਡਾ?
ਮੇਰੇ ਮਾਂ ਪਿਓ ਵੀ ਗਰੀਬ ਹੀ ਆ।
ਮਾਂ ਪਿਓ ਵੀ ਗਰੀਬ ਨੇ। ਅੱਛਾ।
ਪਰਿਵਾਰ ਚ ਹੋਰ ਕੌਣ ਕੌਣ ਹੈ? ਬੇਟੀ ਹੈ ਕਿ ਹੋਰ ਕੌਣ ਕੌਣ ਹੈ?
ਬੇਟਾ ਹੀ ਹੈ, ਬੇਟੀ ਹੋਈ ਆ ਇਕੱਲੀ। ਹਾਂਜੀ, ਬੇਟੇ ਦੀ ਡੈਥ ਹੋ ਗਈ ਸੀ ਬੇਟਾ
ਕਿੰਨੀ ਤਰੀਕ ਨੂੰ ਜਨਮ ਦਿਨ ਸੀਗਾ?
ਇਹਦਾ ਪਹਿਲੇ ਮਹੀਨੇ 17 ਤਰੀਕ ਦਾ ਸੀਗਾ, ਪਰ ਇਹ ਅਸੀਂ ਛੋਟੀ ਲੋਹੜੀ ਖਰੀਦ ਕੇ ਲੈ ਕੇ ਗਏ ਸੀ। ਸਰ ਨੇ ਸਾਨੂੰ ਕਿਹਾ ਵੀ ਇਹ ਛੋਟੀ ਲੋਹੜੀ ਆ, ਵੀ ਇਹਦਾ ਰਿਜ਼ਲਟ ਪਹਿਲਾਂ ਆ ਜਾਣਾ। ਅਸੀਂ ਫਿਰ ਇਹੀ
ਕਿੰਨੀ ਤਰੀਕ ਨੂੰ ਖਰੀਦੀ ਸੀ?
ਅਸੀਂ 10 ਤਰੀਕ ਨੂੰ।
ਕਿੰਨੇ ਵਜੇ ਖਰੀਦੀ ਸੀ?
ਅਸੀਂ 5 ਵਜੇ।
5 ਵਜੇ ਇੱਥੇ ਹੀ ਖਰੀਦੀ ਸੀ?
ਹਾਂਜੀ, ਇੱਥੋਂ ਹੀ।
ਕੀ ਸੋਚ ਕੇ ਪਾਈ ਸੀ ਤੁਸੀਂ ਲਾਟਰੀ? ਪਹਿਲੀ ਵਾਰੀ ਪਾਈ ਹੈ?
ਅਸੀਂ ਇਹਨਾਂ ਦੀ ਐਡ ਬਹੁਤ ਵੇਖੀ ਅੰਕਲ ਹੋਣਾ ਦੀ, ਵੀ ਉਹ ਬੱਚੇ ਨੂੰ ਕਰੋੜ ਰੁਪਈਆ ਇਨਾਮ ਨਿਕਲਿਆ ਆ। ਮੈਂ ਆਪਦੀ ਬੇਟੀ ਨੂੰ ਬੜਾ ਇਹਦਾ ਮਨ ਬਣਾਇਆ, ਮੈਂ ਕਿਹਾ ਬੇਟਾ ਵੀ ਤੇਰੀ ਕਿਸਮਤ ਅਜਮਾਣੀ ਆ, ਮੈਂ ਤੈਨੂੰ ਗਿਫਟ ਨਹੀਂ ਦੇ ਸਕਦੀ, ਵੀ ਮੈਂ ਟੌਪਸ ਸੁਨਿਆਰੇ ਦੇ ਧਰ ਕੇ ਮੈਂ ਤੇਰੀ ਕਿਸਮਤ ਅਜਮਾਣੀ ਆ, ਵੀ ਮੈਂ ਤੈਨੂੰ ਗਿਫਟ ਨਹੀਂ ਕੋਈ ਦੇ ਸਕਦੀ ਹੈਗੀ, ਵੀ ਤੇਰੇ ਜਨਮ ਦਿਨ ਤੇ ਮੈਂ ਤੈਨੂੰ ਤੋਹਫਾ ਨਹੀਂ ਦੇ ਸਕਦੀ ਕੁਛ, ਮੈਂ ਲਾਟਰੀ ਪਾ ਕੇ ਤੇਰੀ ਕਿਸਮਤ ਨੂੰ ਮੌਕਾ ਦੇਣਾ। ਵੀ ਆਪਾਂ ਕਿਤੇ ਲਾਟਰੀ ਨਹੀਂ ਪਾਈ, ਵੀ ਦਿਲ ਨੂੰ ਖਿੱਚ ਪੈਂਦੀ ਆ ਵੀ ਮੈਂ ਕਿਉਂ ਤੇਰੇ ਲਈ ਕੁਛ ਸਪੈਸ਼ਲ ਕਰਾਂ, ਕੀ ਕਰਾਂ। ਫਿਰ ਮੈਂ ਟੌਪਸ ਧਰ ਕੇ ਮੈਂ 2000 ਦੀਆਂ ਟਿਕਟਾਂ, ਚਾਰ ਟਿਕਟਾਂ ਲਈਆਂ, ਚਾਰਾਂ ਚੋਂ ਇੱਕ ਲੱਕੀ ਸਾਡਾ ਨੰਬਰ ਨਿਕਲਿਆ ਆ।
ਤੁਹਾਨੂੰ ਪਤਾ ਕਦੋਂ ਲੱਗਾ ਕਿ ਤੁਹਾਡਾ ਇਨਾਮ ਨਿਕਲਿਆ ਹੈ?
6 ਵਜੇ ਸਾਨੂੰ ਪਤਾ ਲੱਗ ਗਿਆ ਸੀ।
6 ਵਜੇ ਪਤਾ ਲੱਗਾ?
ਹਾਂਜੀ,
ਕੱਲ ਨਹੀਂ ਤੁਸੀਂ ਇਹਨਾਂ ਕੋਲ ਆਏ?
ਲਾਈਵ ਰਿਜ਼ਲਟ ਆਇਆ ਨਾ।
ਹਾਂਜੀ।
ਕੱਲ ਨਹੀਂ ਆਏ ਸੀ, ਸੁਬਾਹ।
ਹੁਣ ਲੱਗਦਾ ਸਾਰੇ ਸੁਪਨੇ ਪੂਰੇ ਹੋ ਜਾਣਗੇ ਜੀ ਜਿਹੜੇ ਸੋਚੇ
ਹੁਣ ਇਹਨਾਂ ਦੇ ਜਿਹੜੇ ਪੈਸੇ ਤੁਹਾਡੇ ਆਏ ਆ, ਕੀ ਇਹਨੂੰ ਕਿੱਥੇ ਲਾਉਂਗੇ ਤੇ ਵਰਤੋਗੇ ਪੈਸੇ?
ਆਪਦੀ ਧੀ ਨੂੰ ਡਾਕਟਰ ਬਣਾਉਣਾ ਚਾਹੁੰਦੀ ਆ ਮੈਂ, ਆਪਦੀ ਧੀ ਦੇ ਸੁਪਨੇ ਪੂਰੇ ਕਰਨਾ ਚਾਹੁੰਦੀ ਆ, ਇਹਦੀ ਜ਼ਿੰਦਗੀ ਵਧੀਆ ਹੋਵੇ, ਸਭ ਕੁਝ ਇਹਦਾ ਵਧੀਆ ਹੋਵੇ। ਮੇਰੀ ਕਿਸਮਤ ਮੇਰੀ ਮਾਂ ਦੇ ਹੱਥ ਸੀ, ਮੇਰੀ ਧੀ ਦੀ ਕਿਸਮਤ ਮੇਰੇ ਹੱਥ 'ਚ ਆ।
ਉਹਨਾਂ ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ ਜਿਹੜਾ ਇਹ ਲੋਟਰੀ ਨੂੰ ਜੂਆ ਸਮਝਦੇ ਆ, ਅਗਲੇ ਕਹਿੰਦੇ ਲੋਟਰੀ ਨਹੀਂ ਬਣੀ?
ਨਹੀਂ, ਇਹ ਜੂਆ ਵੀ ਹੈ ਨਹੀਂਗਾ। ਆਪਾਂ ਕਿਸਮਤ ਨੂੰ ਮੌਕਾ ਦੇ ਸਕਦੇ ਆ, ਪਰ ਬਾਰ-ਬਾਰ ਨਹੀਂ, ਇੱਕ ਦੋ ਵਾਰੀ ਮੌਕਾ ਦਿਓ, ਆਪਣੀ ਕਿਸਮਤ ਨੂੰ ਪਹਿਲ ਰੱਖੋ।
ਗਾਂਧੀ ਬ੍ਰਦਰਜ਼ ਬਾਰੇ ਕੀ ਕਹੋਗੇ ਜਿਨ੍ਹਾਂ ਨੇ ਤੁਹਾਡਾ?
ਬਹੁਤ ਵਧੀਆ, ਪਹਿਲੇ ਨੰਬਰ ਤੇ ਆ। ਮੈਂ ਤਾਂ ਇਹਨਾਂ ਨੂੰ ਹੀਰਾ ਹੀ ਸਮਝਦੀ ਆ, ਇੱਕ ਨੰਬਰ ਦੀ ਹੀਰੇ ਵਾਲੀ ਦੁਕਾਨ ਆ, ਹੈਨਾ, ਵੀ ਇੰਨੇ ਗਰੀਬ ਚੁਣ ਚੁਣ ਕੇ ਜੋ ਇਹਨਾਂ ਨੇ ਵੀ ਮੂਹਰੇ ਲਿਆਂਦੇ ਆ, ਵੀ ਰੱਬ ਵੀ ਸਭ ਕੁਝ ਵੇਖਦਾ ਵਾ, ਵੀ ਅਰਸ਼ੋਂ ਫਰਸ਼ੋਂ ਸਿੱਟਣ ਲੱਗੇ ਮਿੰਟ ਲਾਉਂਦਾ ਹੈ, ਪਰ ਰੱਬ ਨੇ ਸਾਨੂੰ ਚੁਣ ਕੇ ਹੀ ਵਿਜੇਤਾ ਬਣਾਇਆ ਵਾ, ਕੁਛ ਸੋਚਿਆ ਹੀ ਹੋਣਾ।
ਆਓ ਜੀ, ਆਓ ਜੀ।
Thank you.